ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Friends, welcome to HK Garden and Vlogs। ਅੱਜ ਮੈਂ ਤੁਹਾਨੂੰ ਦੱਸਾਂਗੀ ਘਰ 'ਚ ਪਈਆਂ ਬੇਕਾਰ ਮਟਕੀਸ, ਗਾਗਰਸ ਵਗੈਰਾ ਪਈਆਂ ਹੁੰਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਗਾਰਡਨ 'ਚ ਯੂਜ਼ ਕਰਦੇ ਹਾਂ। ਇਹ ਵੀਡੀਓ ਮੇਰੀ ਜਨਵਰੀ ਫਰਵਰੀ ਦੀ ਆ ਤੇ ਮੇਰੀ ਬੇਟੀ ਨੇ ਬਣਾਈ ਸੀ ਛੋਟੀ ਜਿਹੀ ਵੀਡੀਓ। ਕਹਿੰਦੀ ਕਿ ਮੰਮਾ, ਮੈਂ ਛੋਟਾ ਜਿਹਾ ਟਰੇ ਗਾਰਡਨ ਬਣਾਉਣਾ। ਇਹ ਆਪਣੀ ਮਨਪਸੰਦ ਦੇ ਪਲਾਂਟਸ ਲੈ ਕੇ ਆਈ ਗਾਰਡਨ 'ਚੋਂ। ਜਿਹੜੀਆਂ ਓਲਡ ਸਟਿਕਸ ਨਿਕਲੀਆਂ ਹੁੰਦੀਆਂ, ਉਹਨਾਂ ਨੂੰ ਸਾਈਡ ਤੇ ਬੰਨ੍ਹ ਕੇ ਇਹਨੇ ਨਾ ਇੱਕ ਕਲਾਂਚੋ ਦਾ, ਗੋਲਡਨ ਕਲਾਂਚੋ ਦਾ ਮੇਰੇ ਕੋਲ ਪਲਾਂਟ ਆ, ਉਹਦੀਆਂ ਲੰਮੀਆਂ ਸਟਿਕਸ ਲਿਆ ਕੇ ਸਾਈਡ ਤੇ ਲਗਾ ਕੇ ਉਹਨਾਂ ਨੂੰ ਬੰਨ੍ਹ ਕੇ ਤੇ ਉਹਦੇ ਨਾਲ ਟਰੇ ਗਾਰਡਨ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਇਹਨੇ ਮਟਕੀ ਨੂੰ ਪੇਂਟ ਕੀਤਾ, ਆਪਣੀ ਪਸੰਦ ਦੇ ਕਲਰ ਲੈ ਕੇ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਉਹਨੂੰ ਪੇਂਟ ਕਰਨ ਦੀ। ਜਿਸ ਤਰ੍ਹਾਂ ਦਾ ਵੀ ਹੋਇਆ, ਮੈਨੂੰ ਬਹੁਤ ਪਿਆਰਾ ਲੱਗਿਆ। ਤੇ ਇਹ ਦੋਨੇ ਸਾਈਡ ਇਹਨੇ ਬੰਨ੍ਹ ਕੇ ਇਹਨੂੰ ਨਾ ਬੜੀ ਮਜ਼ਬੂਤੀ ਦੇ ਨਾਲ ਆਪਣੇ ਵੱਲੋਂ ਕੋਸ਼ਿਸ਼ ਕੀਤੀ ਬੰਨ੍ਹਣ ਦੀ। ਤੇ ਇਹ ਮੇਰੇ ਕੋਲ ਨਾ ਤਿੰਨ ਵੈਰਾਈਟੀਜ਼ ਦੇ ਪਲਾਂਟ ਹੈਗੇ ਨੇ ਕੁਆਲਿਸ ਦੇ, ਜਿਹਨੂੰ ਆਪਾਂ ਖੱਟੀ ਮਿੱਠੀ ਕਹਿ ਦਿੰਦੇ, ਆਯੁਰਵੈਦਿਕ ਵੀ ਪਲਾਂਟ ਹੈ ਮੰਨਿਆ ਜਾਂਦਾ ਹੈ, ਚਟਨੀ ਵਗੈਰਾ ਵੀ ਬਣ ਜਾਂਦੀ ਇਹਦੀ। ਇੱਕ ਗ੍ਰੀਨ ਕਲਰ ਹੈ ਤੇ ਇਹ ਗੋਲਡਨ ਕਲਰ, ਮਹਿਰੂਨ ਕਲਰ ਦਾ ਪਲਾਂਟ ਹੈਗਾ ਏ। ਮੇਰੇ ਕੋਲ ਤਿੰਨ ਵੈਰਾਈਟੀ ਦੇ ਨੇ, ਇੱਕ ਲੌਂਗ ਵਾਲਾ ਆ। ਪਹਿਲਾਂ ਤੇ ਇਹਨੇ ਮਦਰ ਆਫ ਥਾਊਜ਼ੈਂਡ ਨੂੰ ਸਾਈਡਾਂ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਮੰਮਾ, ਇਹਦੇ ਨਾਲ ਸੋਹਣਾ ਲੱਗੂਗਾ, ਆਊਟਲਾਈਨ ਜਿਹੀ ਬਣੀ ਸੋਹਣੀ ਲੱਗੂਗੀ। ਪਤਾ ਨਹੀਂ ਫਿਰ ਕੀ ਮਨ ਵਿੱਚ ਆਇਆ ਇਹਨੂੰ ਲਗਾਉਂਦੀ ਲਗਾਉਂਦੀ ਦੇ ਮਨ ਵਿੱਚ, ਬਾਅਦ ਵਿੱਚ ਕਹਿੰਦੀ ਕਿ ਨਹੀਂ ਮੰਮਾ, ਆਪਾਂ ਨਾ ਇਹਨੂੰ ਟਰੇ ਗਾਰਡਨ ਨੂੰ ਥੋੜ੍ਹਾ ਜਿਹਾ ਕਲਰਫੁਲ ਬਣਾਉਂਦੇ ਆ। ਪਹਿਲਾਂ ਲਗਾ ਦਿੱਤੇ ਤੇ ਬਾਅਦ ਵਿੱਚ ਨਿਕਾਲ ਦਿੱਤੇ। ਬਾਅਦ ਵਿੱਚ ਇਹਨੇ ਆਪਣੀ ਮਨਪਸੰਦ ਦੇ ਜਾ ਕੇ ਵੈਂਡਰਿੰਗ ਜੂ ਲੈ ਕੇ ਆਈ ਰੈੱਡ ਕਲਰ ਦਾ। ਇਹ ਲੌਂਗ ਵਾਲੀ ਵੈਰਾਈਟੀ ਹੈ ਕੁਆਲਿਸ ਦੀ, ਜਿਹੜੀ ਦੇਸੀ ਆਪਣੇ ਕੋਲ ਹੁੰਦੀ ਖੱਟੀ ਮਿੱਠੀ ਚਟਨੀ ਵਾਲੀ। ਤੇ ਇਹ ਇਹਦੇ ਵਿੱਚ ਲਗਾ ਕੇ, ਕਿਉਂਕਿ ਇਹ ਬਲਬਸ ਤੋਂ ਤਿਆਰ ਹੋ ਜਾਂਦੇ ਨਾ, ਹੌਲੀ ਹੌਲੀ ਸਾਰਾ ਆਪਣਾ ਨਾ ਇਹ planter ਜਿਹੜਾ ਇਹ ਭਰ ਜਾਂਦਾ ਇਹਦੇ ਨਾਲ। ਤੇ ਬਾਅਦ ਵਿੱਚ ਵੈਂਡਰਿੰਗ ਜਿਊ ਲਗਾ ਕੇ ਉਹਨੇ ਉਧਰ ਦੀ ਸਾਈਡ ਤੇ ਆਊਟਲਾਈਨ ਕੀਤੀ ਕਿ ਜਦੋਂ ਇਹ ਬਾਹਰ ਨੂੰ ਲਟਕੇਗਾ ਤੇ ਬਹੁਤ ਹੀ ਸੋਹਣਾ ਲੱਗੇਗਾ। ਤਾਂ ਇਸ ਤਰ੍ਹਾਂ ਕਰਕੇ ਉਹਨੇ ਛੋਟੀ ਜਿਹੀ ਕੋਸ਼ਿਸ਼ ਕੀਤੀ। ਕਹਿੰਦੇ ਨਾ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਜ਼ਿੰਦਗੀ ਵਿੱਚ, ਹੌਲੀ ਹੌਲੀ ਜ਼ਰੂਰ ਬੰਦਾ ਕਾਮਯਾਬ ਹੁੰਦਾ। ਪਹਿਲੀ ਵਾਰੀ 'ਚ ਥੋੜ੍ਹੀ ਤੇ ਦੂਸਰੀ ਵਾਰੀ ਥੋੜ੍ਹੀ ਵਧੀਆ ਕ੍ਰੀਏਟੀਵਿਟੀ ਹੋ ਜਾਏਗੀ। ਤੇ ਦੇਖੋ, ਬੇਕਾਰ ਜਿਹਾ ਫਾਲਤੂ ਜਿਹਾ planter ਸਾਡਾ ਕਿੱਦਾਂ ਸੋਹਣਾ ਬਣ ਕੇ ਤਿਆਰ ਹੋ ਗਿਆ। DIY ਕਿੰਨਾ ਪਿਆਰਾ ਲੱਗਦਾ। ਮਤਲਬ ਕਿ ਅਸੀਂ ਘਰ ਵਿੱਚ ਕੋਈ ਵੀ ਚੀਜ਼ ਇਸ ਤਰ੍ਹਾਂ ਫਾਲਤੂ ਨਹੀਂ ਸੁੱਟਦੇ, ਹਰ ਇੱਕ ਚੀਜ਼ ਨੂੰ ਯੂਜ਼ ਕਰਦੇ। ਤੇ ਪਾਣੀ ਪਾ ਕੇ ਅਸੀਂ ਉਹਨੂੰ ਛਾਂ ਵਿੱਚ ਰੱਖਿਆ ਕਾਫੀ ਦਿਨ, ਤੇ ਦੇਖੋ ਕਿੰਨਾ ਸੋਹਣਾ ਬਿਊਟੀਫੁਲ ਜਿਹਾ planter, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਨਾ। ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ ਆਪਣੇ ਘਰ 'ਚ ਬੇਕਾਰ ਮਟਕੀਆਂ ਨੂੰ ਸਜਾ ਕੇ ਤੇ ਇੱਕ ਕਾਰਨਰ ਵਿੱਚ ਰੱਖੀ ਹੋਵੇ ਤੇ ਬਹੁਤ ਹੀ ਪਿਆਰੀ ਲੱਗਦੀ ਆ। ਸੋ ਫਰੈਂਡਸ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thanks for watching, thanks for coming, friends। Waheguru ji ਕਾ ਖਾਲਸਾ, ਵਾਹਿਗੁਰੂ।